ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਫਲੱਡ ਆਇਆ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨੇ ਅਜੇ ਤੱਕ ਇੱਕ ਵੀ ਟਵੀਟ ਨਹੀਂ ਕੀਤਾ। ਇਰਾਨ ਦੇ ਪ੍ਰਧਾਨ ਮੰਤਰੀ ਨੇ ਟਵੀਟ ਕਰ ਦਿੱਤਾ। ਰਸ਼ੀਆ ਵਾਲਾ ਪੁਤਿਨ, ਉਸ ਨੂੰ ਵੀ ਪਤਾ ਪੰਜਾਬ 'ਚ ਫਲੱਡ ਆਇਆ। ਪਾਕਿਸਤਾਨ ਦੇ ਵਿੱਚ ਪੰਜਾਬ ਹੈ, ਉਸ ਦੇ ਵਿੱਚ ਵੀ ਫਲੱਡ ਆਇਆ। ਉਸ ਦੇ ਬਾਰੇ ਪੁਤਿਨ ਨੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕਰ ਲਈ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਨਹੀਂ ਪਤਾ ਚੱਲਿਆ ਕਿ ਪੰਜਾਬ ਦੇ ਵਿੱਚ ਫਲੱਡ ਆਇਆ। ਕਿਉਂ? ਕਿਉਂਕਿ ਇਹਨਾਂ ਨੇ ਪਿਛਲੇ ਦਿਨੋਂ ਕੇਵਲ ਇੱਕ ਫੋਨ ਕਾਲ ਪੰਜਾਬ ਦੇ ਸੀਐਮ ਨੂੰ ਕੀਤੀ ਕਿ ਪੰਜਾਬ ਦੇ ਵਿੱਚ ਜੋ ਫਲੱਡ ਆਇਆ, ਇਸ ਦੇ ਵਾਸਤੇ ਜਿੰਨੀ ਵੀ ਜ਼ਰੂਰੀ ਸਹਾਇਤਾ ਹੋਊਗੀ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ, ਪਰ ਉਸ ਫੋਨ ਕਾਲ ਤੋਂ ਬਾਅਦ ਇੱਕ ਵੀ ਇੱਥੇ ਖਬਰ ਸਾਹਮਣੇ ਨਹੀਂ ਆਈ। ਪੰਜਾਬ ਦੇ ਵਿੱਚ ਜਿਸ ਐਮਐਲਏ ਨੇ ਪੰਜਾਬ ਦੇ ਫਲੱਡ ਦੇ ਬਾਰੇ ਪੰਜਾਬ ਸਰਕਾਰ ਦੇ ਵਿਰੁੱਧ ਗਿਆ ਤਾਂ ਉਸ ਦੇ ਉੱਤੇ ਰੇਪ ਦਾ ਪਰਚਾ ਹੋ ਗਿਆ। ਰੇਪ ਦਾ ਪਰਚਾ ਵੀ ਉਸ ਦੀ ਆਪਣੀ ਹੀ ਦੂਸਰੀ ਘਰਵਾਲੀ ਦੇ ਵੱਲੋਂ ਕੀਤਾ ਜਾਂਦਾ ਹੈ। ਇਸ ਨੂੰ ਵੀ ਛੱਡ ਦਿੰਦੇ ਹਾਂ। ਪੰਜਾਬ ਦੇ ਵਿੱਚ ਹੁਣ ਜਿਹੜੀ ਰਾਹਤ ਸਮੱਗਰੀ ਆ ਰਹੀ ਹੈ, ਇਸ ਰਾਹਤ ਸਮੱਗਰੀ ਨੂੰ ਰੋਕਣ ਦਾ ਇੱਕ ਬਹੁਤ ਵੱਡਾ ਪਰਪੰਚ ਪੰਜਾਬ ਦੇ ਵਿੱਚ ਖੇਡਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਆ ਰਹੀਆਂ ਨੇ ਮਦਦ ਦੇ ਨਾਮ ਦੇ ਉੱਤੇ ਅਤੇ ਟਰੱਕਾਂ ਦੇ ਟਰੱਕ ਭਰ ਕੇ ਪੰਜਾਬ ਦੇ ਵਿੱਚ ਆ ਰਹੇ ਨੇ, ਪਰ ਅਜਿਹੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਜਿਹੜੀ ਰਾਹਤ ਸਮੱਗਰੀ ਆ ਰਹੀ ਹੈ, ਇਸ ਨੂੰ ਲੋਕਾਂ ਤੱਕ ਪਹੁੰਚਣ ਤੋਂ ਰੋਕਣ ਵਾਸਤੇ ਪੰਜਾਬ ਸਰਕਾਰ ਨੇ ਪੁਲਿਸ ਨੂੰ ਆਖ ਦਿੱਤਾ ਕਿ ਇਸ ਚੀਜ਼ ਦੀ ਜਾਂਚ ਕਰੋ ਕਿ ਇਹ ਰਾਹਤ ਸਮੱਗਰੀ ਕਿੱਥੋਂ ਆ ਰਹੀ ਹੈ। ਪੰਜਾਬ ਦੇ ਵਿੱਚ ਹੁਣ ਇਹ ਜਿਹੜੀ ਮਦਦ ਆ ਰਹੀ ਹੈ, ਪੁਲਿਸ ਵਾਰ-ਵਾਰ ਰੋਕ ਕੇ ਪੁੱਛਦੀ ਹੈ ਕਿ ਤੁਹਾਡੇ ਕੋਲ ਇਹ ਪੈਸਾ ਕਿੱਥੋਂ ਆਇਆ। ਤੇ ਅਸੀਂ ਵੀ ਪੁਲਿਸ ਨੂੰ ਕਹਿਣਾ ਚਾਹਾਂਗੇ, ਸਰਕਾਰ ਨੂੰ, ਕਿ ਤੁਹਾਡਾ ਕੋਈ ਹੱਕ ਨਹੀਂ ਬਣਦਾ ਤੁਸੀਂ ਕਿਸੇ ਦੀ ਰਸਦ ਪਾਣੀ ਨੂੰ ਰੋਕੋ। ਇਹ ਜਿਹੜੀ ਰਸਦ ਪਾਣੀ ਹੈ, ਲੋਕਾਂ ਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਦਾ ਪੈਸਾ ਹੈ। ਉਸ ਪੈਸੇ ਦੇ ਵਿੱਚੋਂ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ, ਸਰਕਾਰ ਨੂੰ ਸੱਚ ਹਜਮ ਹੁੰਦਾ ਹੀ ਨਹੀਂ ਕਿ ਸਰਕਾਰ ਸਾਰੇ ਕਿਤੇ ਫੇਲ ਹੋ ਗਈ। ਪਹਿਲਾਂ ਸਰਕਾਰ ਨੇ ਡੈਮਾਂ ਦੀ ਜਿਹੜੀ ਸਾਫ਼ ਸਫਾਈ ਸੀ ਉਹ ਨਹੀਂ ਕਰਵਾਈ, ਡੈਮਾਂ ਦੀ ਜਿਹੜੀ ਜਾਂਚ ਪੜਤਾਲ ਹੋਣੀ ਸੀ ਉਸ ਨੂੰ ਸਮੇਂ ਸਿਰ ਨਹੀਂ ਕਰਵਾਇਆ ਅਤੇ ਨਦੀਆਂ ਦੀ ਜਿਹੜੀ ਸਾਫ਼ ਸਫਾਈ ਸੀ ਉਹ ਤਾਂ ਕਿਸੇ ਵੀ ਪਾਸੇ ਨਹੀਂ ਹੋਈ। ਹੁਣ ਇਸ ਤੋਂ ਬਾਅਦ ਜਦ ਪੰਜਾਬ ਸਰਕਾਰ ਤੋਂ ਲੋਕ ਸੋਚਦੇ ਸੀ ਕਿ ਸਰਕਾਰ ਆਊਗੀ ਅਤੇ ਸਾਨੂੰ ਬਚਾਊਗੀ ਫਲੱਡ ਦੇ ਵਿੱਚ, ਸਰਕਾਰ ਉੱਥੇ ਪਹਿਲੇ 10 ਦਿਨਾਂ ਦੇ ਵਿੱਚ ਪਤਾ ਹੀ ਨਹੀਂ ਚੱਲਿਆ ਪੰਜਾਬ ਦੇ ਮੁੱਖ ਮੰਤਰੀ ਨੂੰ। ਪੰਜਾਬ ਦੇ ਵਿੱਚ 10 ਦਿਨਾਂ ਤੋਂ 15 ਦਿਨਾਂ ਤੋਂ ਫਲੱਡ ਆਇਆ ਹੋਇਆ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਪਤਾ ਹੀ ਨਹੀਂ ਸੀ ਅਤੇ ਉਸ ਸਮੇਂ ਪੰਜਾਬ ਦਾ ਮੁੱਖ ਮੰਤਰੀ ਤਮਿਲਨਾਡੂ ਦੇ ਵਿੱਚ ਘੁੰਮ ਰਿਹਾ ਸੀ। ਪਿਛਲੇ 2-3 ਦਿਨਾਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਆਇਆ ਅਤੇ ਆ ਕੇ ਇਹਨਾਂ ਨੇ ਆਪਣੀ ਹੀ ਪਾਰਟੀ ਦੇ ਵਰਕਰ ਨੂੰ ਹੜ੍ਹ ਪੀੜਿਤ ਬਣਾ ਕੇ ਸਾਹਮਣੇ ਪੇਸ਼ ਕਰ ਦਿੱਤਾ ਹੈ। ਤੁਹਾਨੂੰ ਇੱਕ ਹੋਰ ਖਬਰ ਦੱਸਦੇ ਹਾਂ, ਬ੍ਰਿਟੇਨ ਤੋਂ ਪੰਜਾਬ ਵਾਸਤੇ ਇੱਕ ਵੱਡਾ ਐਲਾਨ ਹੋਇਆ ਹੈ। ਬ੍ਰਿਟੇਨ ਦੇ ਵਿੱਚ ਇੱਕ ਬੈਂਡ ਹੈ ਜਿਸ ਨੂੰ ਭੰਗੜਾ ਬਲਾਸਟ ਬੈਂਡ ਕਿਹਾ ਜਾਂਦਾ ਹੈ। ਭੰਗੜਾ ਬਲਾਸਟ ਬੈਂਡ ਜੋ ਹੈ, ਇਸ ਬੈਂਡ ਦੇ ਵੱਲੋਂ ਪੰਜਾਬ ਵਾਸਤੇ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਖਾਲਸਾ ਐਡ ਅਤੇ ਬਾਕੀ ਦੀਆਂ ਜਿਹੜੀਆਂ ਮਨੁੱਖੀ ਸੇਵਾਵਾਂ ਸੰਸਥਾਵਾਂ ਨੇ ਪੰਜਾਬ ਦੇ ਵਿੱਚ ਫਲੱਡ ਦੇ ਵਿੱਚ ਮਦਦ ਕਰ ਰਹੀਆਂ ਨੇ, ਅਸੀਂ ਇਹਨਾਂ ਸਾਰਿਆਂ ਨੂੰ ਪੈਸਾ ਦੇਵਾਂਗੇ ਤੇ ਡੋਨੇਟ ਕਰਾਂਗੇ। ਜਿਹੜੇ ਇੰਗਲੈਂਡ ਦੇ ਵਿੱਚ, ਬ੍ਰਿਟੇਨ ਦੇ ਵਿੱਚ ਜਿਹੜੇ ਕਲਾਕਾਰ ਨੇ, ਵੱਡੇ ਵੱਡੇ ਪ੍ਰੋਗਰਾਮ ਕੀਤੇ ਜਾਣਗੇ ਅਤੇ ਉਸ ਦੇ ਵਿੱਚ ਪੰਜਾਬ ਫਲੱਡ ਵਾਸਤੇ ਉਹਨਾਂ ਨਿਰਮਾਣ ਪੰਜਾਬ ਦਾ ਕਰਨ ਵਾਸਤੇ, ਇਸ ਵਾਸਤੇ ਉਹਨਾਂ ਦੇ ਵੱਲੋਂ ਇਹ ਫਲੱਡ ਰਿਲੀਫ ਦੇ ਵਿੱਚ ਪੈਸਾ ਦਿੱਤਾ ਜਾਊਗਾ। ਉੱਥੇ ਜਿੰਨੇ ਵੀ ਉਹਨਾਂ ਦੇ ਸ਼ੋਅ ਹੋਣਗੇ, ਉਸ ਸ਼ੋਅ ਤੋਂ ਜਿੰਨੀ ਵੀ ਕਮਾਈ ਹੋਊਗੀ, ਪੰਜਾਬ ਦੇ ਵਿੱਚ ਜਿਹੜਾ ਫਲੱਡ ਆਇਆ, ਇਸ ਫਲੱਡ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਇਸ ਨੁਕਸਾਨ ਦੀ ਪੂਰਤੀ ਕਰਨ ਵਾਸਤੇ, ਚਾਹੇ ਉਹ ਫਸਲਾਂ ਦਾ ਨੁਕਸਾਨ ਹੋਵੇ, ਚਾਹੇ ਜਾਨਵਰਾਂ ਦਾ ਹੋਵੇ, ਚਾਹੇ ਲੋਕਾਂ ਦਾ ਹੋਵੇ, ਹਰ ਤਰੀਕੇ ਦੇ ਨੁਕਸਾਨ ਦੀ ਭਰਪਾਈ ਕਰਨ ਵਾਸਤੇ ਬ੍ਰਿਟੇਨ ਦੇ ਕਲਾਕਾਰਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਬਾਕੀ ਸਾਡੇ ਪੰਜਾਬ ਦੇ, ਹਰਿਆਣੇ ਦੇ, ਸਾਡੇ ਦੇਸ਼ ਦੇ ਜਿਹੜੇ ਕਲਾਕਾਰ ਨੇ, ਉਹ ਤਾਂ ਇੱਥੇ ਡਟੇ ਹੀ ਹੋਏ ਨੇ, ਜਿਸ ਦੇ ਵਿੱਚ ਰਣਦੀਪ ਹੁੱਡਾ ਦਾ ਵੀ ਨਾਮ ਸਾਹਮਣੇ ਆਇਆ ਹੈ, ਸੋਨੂ ਸੂਦ ਦਾ ਨਾਮ ਸਾਹਮਣੇ ਆਇਆ ਹੈ, ਜਸਵੀਰ ਜੱਸੀ ਦਾ ਨਾਮ ਸਾਹਮਣੇ ਆਇਆ ਹੈ, ਜਸ ਬਾਜਵਾ। ਪੰਜਾਬ ਦੇ ਵਿੱਚ ਜਿੰਨੇ ਵੀ ਕਲਾਕਾਰ ਨੇ, ਉਹ ਸਾਰੇ ਦੇ ਸਾਰੇ ਫਲੱਡ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਮੈਂ ਤੁਹਾਨੂੰ ਸੁਖਪਾਲ ਸਿੰਘ ਖਹਿਰਾ ਦਾ ਇੱਕ ਵੀਡੀਓ ਸੁਣਾਉਣਾ, ਕਿਉਂਕਿ ਪਿਛਲੇ ਦਿਨੋਂ ਕੀ ਹੋਇਆ ਕਿ ਕਪੂਰਥਲਾ ਦੇ ਵਿੱਚ ਕੱਲ ਰਾਤ ਨੂੰ ਜਦੋਂ ਰਾਹਤ ਸਮੱਗਰੀ ਦੇ ਇੱਥੇ ਡੰਪਰ ਪਹੁੰਚੇ ਸਨ, ਤਾਂ ਇਹਨਾਂ ਡੰਪਰਾਂ ਨੂੰ ਪੁਲਿਸ ਦੇ ਵੱਲੋਂ ਰੋਕ ਲਿਆ ਗਿਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਾਗਜ਼ ਦਿਖਾਓ ਅਤੇ ਤੁਹਾਡੇ ਕੋਲੇ ਇੰਨਾ ਪੈਸਾ ਕਿੱਥੋਂ ਆਇਆ, ਤੁਸੀਂ ਇਹ ਵੀ ਸਾਨੂੰ ਦਿਖਾਓ, ਫਿਰ ਅਸੀਂ ਤੁਹਾਡੀ ਸਮੱਗਰੀ ਨੂੰ ਛੱਡਾਂਗੇ। ਉਸ ਦੇ ਵਿੱਚ ਜਿਹੜੇ ਉਹਨਾਂ ਦੇ ਡੰਪਰ ਸੀਗੇ ਸਮੱਗਰੀ ਦੇ, ਰਾਹਤ ਸਮੱਗਰੀ ਦੇ, ਉਹਨਾਂ ਡੰਪਰਾਂ ਨੂੰ ਫੜ ਕੇ ਜਿਹੜੀ ਪੰਜਾਬ ਪੁਲਿਸ ਹੈ ਉਸਨੇ ਸੀਲ ਕਰਕੇ ਇੱਕ ਕਿਸੇ ਗੋਦਾਮ ਦੇ ਵਿੱਚ ਬੰਦ ਕਰ ਦਿੱਤਾ ਤੇ ਉਹਨਾਂ ਨੂੰ ਛੱਡਿਆ ਨਾ। ਜਿਸ ਤੋਂ ਬਾਅਦ ਜਿਹੜੇ ਉੱਥੇ ਪੰਜਾਬੀ ਵੀਰ ਨੇ, ਸਾਡੇ ਗੁਰਸਿੱਖ ਵੀਰ ਨੇ, ਉਹਨਾਂ ਦੇ ਵੱਲੋਂ ਇੱਕ ਬਹੁਤ ਵੱਡਾ ਪ੍ਰੋਟੈਸਟ ਕੀਤਾ ਗਿਆ ਅਤੇ ਰਾਤ ਨੂੰ ਤਾਂ ਉੱਥੇ ਉਹਨਾਂ ਦੇ ਜਿਹੜੇ ਡੰਪਰ ਸੀਗੇ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ, ਪਰ ਸਵੇਰ ਨੂੰ ਜੋ ਕੁਝ ਹੋਇਆ ਤੁਹਾਨੂੰ ਮੈਂ ਉਹ ਸੁਣਾਉਣਾ। ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਉਹਨਾਂ ਦੀ ਪਾਰਟੀ ਦੇ ਨੁਮਾਇੰਦੇ ਵੀ ਉੱਥੇ ਪਹੁੰਚ ਕੇ ਉਹਨਾਂ ਦੀ ਵੀ ਸਾਰੀ ਜਾਣਕਾਰੀ ਤੁਹਾਨੂੰ ਉੱਥੇ ਸੁਣਾਉਣੀ।
ਇਹਦੇ ਨਾਲੋਂ ਘਟੀਆ ਚਿੰਦੀ ਚੋਰਾਂ ਵਾਲੀ ਹਰਕਤ ਹੋ ਸਕਦੀ? ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ। ਉਹ ਵੀ ਥੋੜੀ ਜਿਹੀ ਗੈਰਤ ਰੱਖਦੇ ਆ। ਚੋਰ ਜਿਹੜਾ ਹੁੰਦਾ ਨਾ, ਉਹ ਵੀ ਥੋੜਾ ਜਿਹਾ ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ, ਇੱਕ ਪਾਸੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਲੋਕੀ ਤਰਾਹ ਤਰਾਹ ਕਰ ਰਹੇ ਨੇ। ਜਿਹੜਾ ਨੁਕਸਾਨ ਆ ਪੰਜਾਬ ਦਾ, ਉਹ ਲਗਭਗ 25,000 ਕਰੋੜ ਦਾ ਹੋਇਆ ਵਾ। 6 ਲੱਖ ਏਕੜ ਤੋਂ ਜ਼ਿਆਦਾ ਫਸਲ 100% ਤਬਾਹ ਹੋ ਗਈ ਆ। 30 ਬੰਦਿਆਂ ਤੋਂ ਵੱਧ ਮੌਤਾਂ ਹੋ ਗਈਆਂ। ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ ਤੇ ਛੱਤਾਂ ਚੋ ਰਹੀਆਂ ਨੇ ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ, ਕਿਉਂਕਿ ਉਹਨਾਂ ਦੇ ਕੋਲ ਪੱਠਾ ਦਿੱਤਾ ਚਾਰਾ ਨਹੀਂ ਪ੍ਰਬੰਧ, ਕਿਉਂਕਿ ਬਾਰਿਸ਼ ਨੇ ਸਾਰਾ ਖਤਮ ਕਰਤਾ। ਇੱਕ ਪਾਸੇ ਤਾਂ ਲੋਕ ਇਹ ਝੱਲ ਰਹੇ ਨੇ, ਪਰ ਸੁਣਿਓ ਗੱਲ, ਝੱਲਦੇ ਵੀ ਕਿੱਦਾਂ ਨੇ? ਖਿੜੇ ਮੱਥੇ ਝੱਲ ਰਹੇ ਨੇ ਪੰਜਾਬ ਦੇ ਬਹਾਦਰ ਲੋਕ। ਤੁਸੀਂ ਕਿਸੇ ਨੂੰ ਜਾ ਕੇ ਡੁੱਬੇ ਹੋਏ ਨੂੰ ਪੁੱਛੋਗੇ ਕਿ ਕੀ ਹਾਲ ਹੈ ਤੇਰਾ, ਉਹ ਕਹੂਗਾ ਜੀ ਚੜ੍ਹਦੀ ਕਲਾ ਚ ਆ ਮੈਂ। ਕਿਉਂਕਿ ਸਾਡੇ ਗੁਰੂ ਸਾਹਿਬ ਹੈ ਨਾ ਜਿਹੜੇ, ਜਦੋਂ ਆਪਣੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਆਉਂਦੀ, ਜਦੋਂ ਆਪਾਂ ਜੋੜ ਮੇਲਿਆਂ ਤੇ ਜਾਂਦੇ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਕਥਾ ਸੁਣਦੇ ਆ, ਦਸਮ ਪਿਤਾ ਸਰਬੰਸਦਾਨੀ ਦੀ, ਨੌਵੇਂ ਪਿਤਾ ਦੀ ਗੱਲ ਸੁਣਦੇ ਆ, ਸੁੱਖਾ ਸਿੰਘ, ਮਹਿਤਾਬ ਸਿੰਘ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਨੇਜੇ ਤੇ ਟੰਗਿਆ, ਜਦੋਂ ਆਪਾਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਆਪਾਂ ਢਹਿੰਦੀ ਕਲਾ 'ਚ ਕੋਈ ਨਹੀਂ ਜਾ ਸਕਦਾ। ਲੇਕਿਨ ਆਹ ਚਿੰਦੀ ਚੋਰਾਂ ਨੇ, ਮੂਰਖਾਂ ਨੇ ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ, ਮਤਲਬ ਕਿ ਜਿਹੜਾ ਸਮੱਗਰੀ, ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂ ਨਾਲ ਡੱਕਿਆ ਇੱਥੇ ਰਾਤ ਗੱਡੀ 'ਚ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦਾ। ਜਦੋਂ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦੇ, ਸਾਨੂੰ ਸਭ ਨੂੰ ਕੱਢਦੇ ਨੇ ਮੇਰੇ ਵੀਰੋ, ਮਤ ਸਮਝਣਾ ਇਕੱਲੇ ਨਿਰਮਲ ਸਿੰਘ ਨੂੰ ਜਾਂ ਨਿਸ਼ਾਨ ਸਿੰਘ ਨੂੰ ਕੱਢ ਕੇ ਗਏ ਨੇ। ਸਾਨੂੰ ਗਾਲ ਆ ਉਹ, ਪੰਜਾਬ ਦੇ ਲੋਕਾਂ ਨੂੰ ਗਾਲ ਆ। ਇੱਥੇ ਤਾਲਾ ਲਾ ਗਏ ਨੇ ਜੀ। ਇਹ ਜਿਹੜਾ ਤਾਲਾ ਲਾਇਆ ਯਾਰ ਚੋ ਪੰਜਾਬ ਦੇ ਵਿੱਚ ਨਾ ਜਿਹੜੀ ਬੌਕਰ ਆ, ਇਹ ਹੁਣ ਇੰਨੇ ਹੰਕਾਰ ਚ ਆ, ਪੁਲਿਸ ਦੇ ਸਿਰ ਤੇ ਰਾਜ ਕਰ ਰਹੇ। ਤਾਈਓ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ, ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ, ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਵਾ, ਪੁਲਿਸ ਰਾਜ, ਜਿਹੜਾ ਬੋਲੇ ਚੱਕ ਲੋ ਢਾਹ ਲੋ। ਇਹਨਾਂ ਦਾ ਹਰਪਾਲ ਚੀਮਾ ਇੱਕ ਮੰਤਰੀ ਹੋ ਕੇ ਵਿਧਾਨ ਸਭਾ 'ਚ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਕਹਿੰਦਾ, ਠੋਕ ਦੇਊਂਗਾ ਤੈਨੂੰ, ਠੋਕ। ਕਿਹਦੇ ਸਿਰ ਤੇ ਛਾਲਾਂ ਮਾਰਦੇ ਨੇ? ਆ ਪੁਲਿਸ ਦੇ ਸਿਰ ਤੇ। ਜੇ ਇਹਨਾਂ ਦੇ ਕੋਲ ਪੁਲਿਸ ਅਮਲਾ ਨਾ ਹੋਵੇ, ਇਹ ਕਿਸੇ ਪਿੰਡ ਵਿੱਚ 13,000 ਪਿੰਡਾਂ 'ਚ ਵੜਨ ਦੇ ਕਾਬਿਲ ਨਹੀਂਗੇ। ਅੱਛਾ, ਇਹਨਾਂ ਦੀ ਇੱਕ ਔਰਤ ਐਮਐਲਏ, ਇਹਨਾਂ ਦਾ ਨਕੋਦਰ ਵਾਲੀ, ਪਤਾ ਨਹੀਂ ਨਾ ਇੰਦਰਜੀਤ ਮਾਨ ਹੈ ਸ਼ਾਇਦ, ਕਹਿੰਦੀ ਆ ਜਿਹੜੇ ਕਿਸਾਨ ਫਿਰਦੇ ਨੇ, ਇਹ ਦਲਾਲ ਨੇ। ਦੇਖੋ ਇਹਨਾਂ ਦੀ ਤੁਸੀਂ ਕਰਤੂਤ ਦੇਖੋ ਤੁਸੀਂ। ਉਹ ਕਹਿੰਦੀ ਜਿਹੜੇ ਕਿਸਾਨ ਆਗੂ ਫਿਰਦੇ ਨੇ ਹਰੀਆਂ ਪੱਗਾਂ ਬੰਨ੍ਹ ਕੇ, ਇਹ ਦਲਾਲ ਨੇ ਮੇਰੇ ਵੀਰੋ। ਅਸੀਂ ਦਲਾਲ ਲੱਗਦੇ ਇਹਨਾਂ ਨੂੰ? ਆ ਤੁਸੀਂ ਸਾਰੇ ਬੈਠੇ ਦਲਾਲ ਲੱਗਦੇ ਇਹਨਾਂ ਨੂੰ? ਇੱਕ ਇਹਨਾਂ ਦੀ ਹੋਰ ਐਮਐਲਏ ਰਾਤ ਭੌਂਕੀ, ਕੋਈ ਰਾਜਵਿੰਦਰ ਥਿਆਰਾ, ਪਤਾ ਨਹੀਂ ਐਮਐਲਏ ਆ ਕਿ ਮੈਂ ਤਾਂ, ਤੁਸੀਂ ਹੈਰਾਨ ਹੋਵੋਗੇ, ਮੇਰੇ ਮੂਹਰੇ ਆ 92 93 ਬੰਧੂਆ ਮਜ਼ਦੂਰ ਬਹਿੰਦੇ ਨੇ, ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ, 3 ਸਾਲ ਹੋ ਗਏ ਨੇ, ਕਿਉਂਕਿ ਸਵਾਏ ਹੱਥ ਖੜੇ ਕਰਨ ਤੋਂ, ਵਿਧਾਨ ਸਭਾ 'ਚ ਗਾਲਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ। ਅਸੀਂ ਪਛਾਣਦੇ ਹੀ ਨਹੀਂ ਇਹਨਾਂ ਨੂੰ, 10-15 ਨੂੰ ਮੋਹਰਲਿਆਂ ਨੂੰ ਜਾਣਦੇ ਆ। ਆ ਜਿਹੜਾ ਇੱਕ ਫਿਰਦਾ ਇੱਥੇ ਟਮਾਟਰ ਮੰਤਰੀ, ਇਹਨੂੰ ਇਹੋ ਜਿਹਿਆਂ ਨੂੰ ਤਿੰਨਾਂ ਚੌਹਾਂ ਨੂੰ ਜਾਣਦੇ, 10 ਨੂੰ, ਬਾਕੀ ਜਾਣਦੇ ਨਹੀਂ ਕਿਸੇ ਨੂੰ, ਕਿਉਂਕਿ ਕੀਤਾ ਹੀ ਕੱਖ ਨਹੀਂ ਪੰਜਾਬ ਲਈ। ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਤਾ, ਇੱਕ ਬੰਧੂਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ। ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤਾ, ਗੋਲੀ ਮਾਰ ਕੇ ਇਦਾਂ ਲੱਗਿਓ ਇਦਾਂ। ਪਟਿਆਲੇ ਦਾ ਇੱਕ ਐਨਆਰਆਈ ਆ, ਕੈਨੇਡਾ ਦਾ ਮੁੰਡਾ ਆਇਆ 22 ਸਾਲ ਦਾ, ਜਸਪ੍ਰੀਤ, ਕੋਈ ਕਸੂਰ ਨਹੀਂ, ਕੋਈ ਹਥਿਆਰ ਨਹੀਂ, ਇੱਥੇ ਬੰਦੂਕ ਰੱਖ ਕੇ ਉਹਦੀ ਗੋਲੀ ਮਾਰ ਕੇ ਮਾਰਤਾ। ਉਹੀ ਪੁਲਿਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਠ ਤੇ ਉਹਦੀ ਪੁੱਤਰ ਨੂੰ ਕੁੱਟਿਆ। ਆਹ ਹੰਕਾਰ ਹੈ ਇਹਨਾਂ ਦਾ। ਦੋ ਨੌਜਵਾਨ ਦਲਿਤ ਸੀਗੇ, ਅਬੋਹਰ ਵਿੱਚ ਗੋਲੀकांड, ਉਹਦੇ ਜਿਹੜਾ ਉੱਥੇ ਇੱਕ ਵਪਾਰੀ ਮਾਰਿਆ ਗਿਆ ਸੀਗਾ, ਉਹਦੇ ਚ ਨਾਮਜ਼ਦ ਹੋਣਗੇ, ਕ੍ਰਿਮੀਨਲ ਹੋਣਗੇ, ਮੰਨ ਲਿਆ, ਪਰ ਤੁਹਾਨੂੰ ਕਿਹਨੇ ਦਿੱਤਾ ਪੁਲਿਸ ਨੂੰ ਅਧਿਕਾਰ ਕਿ ਤੁਸੀਂ ਕਿਸੇ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਦੇ ਹੋ ਯਾਰੋ? ਕਿਹਨੇ ਅਧਿਕਾਰ ਦਿੱਤਾ? ਫਿਰ ਅਦਾਲਤਾਂ ਬੰਦ ਕਰ ਦਿਓ ਤੇ ਸਰਕਾਰੀ ਪ੍ਰਣਾਲੀ ਵਕੀਲਾਂ ਦੀ ਬੰਦ ਕਰ ਦਿਓ ਤੇ ਇਕੱਲੇ ਪੁਲਿਸ ਨੂੰ ਅਧਿਕਾਰ ਦੇ ਦਿਓ ਵੀ ਜਿਹਨੂੰ ਇਹੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਿਸ ਰਾਜ ਤੇ ਪੁਲਿਸ ਸਟੇਟ ਬਣਾਈ। ਇਹਨਾਂ ਦਾ ਐਮਐਲਏ ਆਪਣਾ, ਸੌਰੀ, ਜਿਹੜਾ ਆਹ ਪਠਾਨ ਮਾਜਰਾ, ਮੈਂ ਕੋਈ ਉਹਦੀ ਹਮਦਰਦੀ ਕਰਨ ਨਹੀਂ ਆਇਆ ਕਿਉਂਕਿ ਉਹ ਵੀ ਇੱਕੋ ਥੈਲੀ ਦੇ ਚੱਟੇ ਵੱਟੇ ਸੀਗੇ, ਪਰ ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਵੀ ਹੜ੍ਹਾਂ ਦੇ ਵਿੱਚ ਤਾਂ ਬਹੁਤ ਬੁਰੀ ਹਾਲਤ ਹੋ ਗਈ, ਲੋਕਾਂ ਨਾਲ ਖੜਿਆ ਨਾ, ਤੇ ਉਹਨੇ ਆਣ ਕੇ ਕਿਹਾ ਜੇ ਲੋਕਾਂ ਨਾਲ ਹੁਣ ਨਾ ਖੜੇ ਲੋਕੀ ਜੁੱਤੀਆਂ ਮਾਰਨਗੇ। ਉਹਨੇ ਉਹਨਾਂ ਦਾ ਦਿੱਲੀ ਵਾਲਿਆਂ ਦਾ ਖੁਲਾਸਾ ਕਰਤਾ ਕਿ ਸਾਡੀ ਪਾਰਟੀ ਦੇ ਤਾਂ ਪੱਲੇ ਹੀ ਕੱਖ ਨਹੀਂਗਾ, ਸਾਡੇ ਮੰਤਰੀਆਂ ਦੇ ਤਾਂ ਚੌਕੀਦਾਰ ਵੀ ਨਹੀਂ ਬਦਲ ਸਕਦਾ। ਔਰ ਸੱਚ ਹੈ ਗੱਲ ਇਹ। ਜਦੋਂ ਉਹਨੇ ਖੁਲਾਸਾ ਕੀਤਾ ਦਿੱਲੀ ਵਾਲਿਆਂ ਦਾ ਕਿ ਕੇਜਰੀਵਾਲ ਤੇ ਸਿਸੋਦੀਆ ਚਲਾ ਰਹੇ ਸਰਕਾਰ ਨੂੰ, ਨਾਲ ਹੀ ਬਲਾਤਕਾਰ ਦਾ ਪਰਚਾ, ਨਾਲ ਹੀ ਤੇ ਨਾਲ ਹੀ ਪੁਲਿਸ ਦਗੜ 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 ਕਰਦੀ ਉਹਨੂੰ। ਮਤਲਬ ਜਦ ਤੱਕ ਐਮਐਲਏ ਇਹਨਾਂ ਦਾ ਬੰਧੂਆ ਮਜ਼ਦੂਰ ਤੇ ਭੇਡ ਆ, ਉਦੋਂ ਤੱਕ ਉਹ ਐਮਐਲਏ ਬਹੁਤ ਅੱਛਾ ਵਾ। ਜਦੋਂ ਐਮਐਲਏ ਪੰਜਾਬ ਦੀ ਗੱਲ ਕਰੇ, ਚੱਕ ਲੋ, ਢਾਹ ਲੋ, ਪਰਚਾ ਦੇ। ਮੈਂ ਤੁਹਾਡੇ ਸਾਹਮਣੇ ਖੜਾ, ਇੱਥੇ ਰੋਜ਼ ਆ ਇੱਕ ਢੱਕਣ ਜਿਹਾ ਇੱਥੇ ਇਹਨਾਂ ਨੇ ਰੱਖਿਆ ਚੂਹਾ ਮਾਸਟਰ ਜਿਹਾ, ਉਹ ਰੋਜ਼ ਕੀ ਕਹਿੰਦਾ, ਖੈਰੇ ਦੇ ਪਿਓ ਨੇ ਮੁੰਡੇ ਮਰਵਾਤੇ। ਦੱਸੋ ਮੇਰੇ ਵੀਰੋ, ਆ ਤੁਸੀਂ ਸਾਰੇ ਅਮਰੀਕ ਸਿੰਘ ਘੱਗਾ ਵਰਗੇ ਪੁਰਾਣੇ ਬੰਦੇ ਬੈਠੇ, ਪਹਿਲਾਂ ਇੱਕ ਵਾਰੀ ਗਵਾਹੀ ਦਿਓ, ਮੇਰੇ ਪਿਤਾ ਜੀ ਨੇ ਕੋਈ ਮੁੰਡਾ ਮਰਵਾਇਆ? ਜ਼ਰਾ ਦੱਸੋ ਜੀ ਜ਼ਰਾ, ਕੋਈ ਇੱਕ ਮੁੰਡਾ, ਇੱਕ ਬੰਦਾ ਪਰਿਵਾਰ ਆਣ ਕੇ ਕਹਿ ਦੇ। ਅਸੀਂ ਤਾਂ ਮਦਦ ਕਰਦੇ ਰਹੇ ਹਾਂ ਜਿਹੜੇ ਲੋਕੀ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ, ਅਨੂਪ ਸਿੰਘ ਕਪੂਰਥਲੇ ਵਰਗਾ।
ਇਸ ਤੋਂ ਇਲਾਵਾ ਤੁਹਾਨੂੰ ਇੱਕ ਛੋਟੀ ਜਿਹੀ ਖਬਰ ਦੱਸਦੇ ਹਾਂ ਕਿ ਕੁਝ ਅਖਬਾਰਾਂ ਦੇ ਵਿੱਚ ਇੱਕ ਖਬਰ ਲੱਗੀ ਹੋਈ ਹੈ ਕਿ ਜਿਹੜੇ ਸਵੈਮ ਸੇਵਕ ਨੇ, ਜਿਨ੍ਹਾਂ ਨੂੰ ਆਰਐਸਐਸ ਵਾਲੇ ਕਿਹਾ ਜਾਂਦਾ, ਆਰਐਸਐਸ ਵਾਲੇ ਪੰਜਾਬ ਦੇ ਫਿਰੋਜ਼ਪੁਰ ਪਿੰਡ ਦੇ ਜਲਮਗਨ ਹੋਏ ਪਿੰਡ ਦੇ ਵਿੱਚ ਪਹੁੰਚੇ ਮਦਦ ਵਾਸਤੇ ਸਵੈਮ ਸੇਵਕ। ਕੀ ਕਦੇ ਤੁਸੀਂ ਕਿਤੇ ਵੇਖੇ ਇਹ ਜਿਹੜੇ ਸਵੈਮ ਸੇਵਕ ਆਰਐਸਐਸ ਵਾਲੇ ਖਾਕੀ ਕੱਛਿਆਂ ਵਾਲੇ ਜਿਹੜੇ ਲੋਕ ਨੇ, ਕਿਤੇ ਤੁਸੀਂ ਇਹਨਾਂ ਨੂੰ ਦੇਖਿਆ? ਡੋਨਲਡ ਟਰੰਪ ਜਿਹੜਾ ਹੈ ਉਹ ਬਹੁਤ ਜਲਦ ਅਸਤੀਫਾ ਦੇਣ ਵਾਲਾ ਹੈ। ਵੈਸੇ ਤਾਂ ਸਾਰੀਆਂ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ ਇਹ ਖਬਰਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ ਕਿ ਅਸਤੀਫਾ ਦੇਣ ਜਾ ਰਹੇ ਡੋਨਲਡ ਟਰੰਪ, ਅੱਜ ਰਾਤ ਹੋਵੇਗਾ ਐਲਾਨ। ਇਹ ਜਦੋਂ ਇਹ ਚੀਜ਼ਾਂ ਸਾਹਮਣੇ ਆਈਆਂ ਤਾਂ ਇਸ ਤੋਂ ਬਾਅਦ ਫਿਰ ਵਾਈਟ ਹਾਊਸ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਕਿ ਜਿਹੜੇ ਡੋਨਲਡ ਟਰੰਪ ਨੇ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਵਿਗੜੀ ਹੋਈ ਹੈ, ਇਸ ਕਰਕੇ ਉਹ ਲੋਕਾਂ ਦੇ ਸਾਹਮਣੇ ਨਹੀਂ ਆ ਰਹੇ ਤੇ ਲੋਕਾਂ ਦੇ ਸਾਹਮਣੇ ਨਾ ਆਉਣ ਕਰਕੇ ਇਸ ਪ੍ਰਕਾਰ ਦੇ ਜਿਹੜੇ ਪੜਪੰਚ ਨੇ ਉਹ ਵਿਰੋਧੀਆਂ ਦੇ ਵੱਲੋਂ ਚੱਲੇ ਜਾ ਰਹੇ ਨੇ। ਹੁਣ ਚਲੋ ਟਰੰਪ ਨੇ ਜੋ ਕਹਿਣਾ ਸੀ ਸੋ ਕਹਿ ਦਿੱਤਾ, ਲੇਕਿਨ ਸਾਡਾ ਮਹਾਮਾਨਵ ਉਹ ਵੀ ਅੱਜ ਕੱਲ੍ਹ ਸਾਹਮਣੇ ਨਹੀਂ ਆ ਰਿਹਾ। ਵੈਸੇ ਤਾਂ ਇਹ ਚੀਨ ਦੇ ਵਿੱਚ ਗਏ ਹੋਏ ਸਨ ਮੁਲਾਕਾਤ ਕਰਨ ਵਾਸਤੇ। ਭਾਰਤੀ ਪ੍ਰਧਾਨ ਮੰਤਰੀ ਮੋਦੀ ਜੀ ਚੀਨ ਦੇ ਵਿੱਚ ਮੁਲਾਕਾਤ ਕਰਨ ਵਾਸਤੇ ਗਏ ਸੀ ਤੇ ਚੀਨ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਹੋਈ, ਰਸ਼ੀਆ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਹੋਈ, ਉਤੋਂ 24 ਘੰਟੇ ਬਾਅਦ ਆ ਗਏ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਫੋਨ ਕਰ ਦਿੱਤਾ ਫੋਨ ਕਰਕੇ ਕਹਿ ਦਿੱਤਾ ਕਿ ਅਸੀਂ ਜਿਹੜੀ ਜਿੰਨੀ ਵੀ ਸਹਾਇਤਾ ਰਾਸ਼ੀ ਹੈ, ਤੁਹਾਡੀ ਹਰ ਤਰੀਕੇ ਦੇ ਨਾਲ ਮਦਦ ਕਰਾਂਗੇ। 60,000 ਕਰੋੜ ਰੁਪਈਆ ਜਿਹੜਾ ਕੇਂਦਰ ਸਰਕਾਰ ਨੇ ਦੇਣਾ, ਉਹ ਅਜੇ ਤੱਕ ਨਹੀਂ ਦਿੱਤਾ। ਭਾਰਤ ਜਿਹੜਾ ਡੀਜ਼ਲ ਪੈਟਰੋਲ ਹੈ, ਪੈਟਰੋਲੀਅਮ ਪਦਾਰਥ ਰਸ਼ੀਆ ਤੋਂ ਖਰੀਦਦਾ, ਜਿਸ ਕਾਰਨ ਅਮਰੀਕਾ ਨੇ ਭਾਰਤ ਦੇ ਉੱਤੇ ਟੈਰਿਫ ਲਾਇਆ। ਪਰ ਹੁਣ ਉੱਥੇ ਖਬਰ ਨਵੀਂ ਸਾਹਮਣੇ ਆ ਗਈ ਕਿ ਜਿਹੜਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਹੈ ਸ਼ਹਿਬਾਜ਼ ਸ਼ਰੀਫ, ਸ਼ਹਿਬਾਜ਼ ਸ਼ਰੀਫ ਦੀ ਰਾਸ਼ਟਰਪਤੀ ਪੁਤਿਨ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਉਹ ਕਹਿੰਦੇ ਨੇ ਕਿ ਅਸੀਂ ਤੁਹਾਡਾ ਤਾਂ ਸਨਮਾਨ ਕਰਦੇ, ਤੁਸੀਂ ਭਾਰਤ ਨਾਲ ਵਪਾਰ ਕਰਦੇ ਜੇ, ਪਰ ਤੁਸੀਂ ਸਾਡੇ ਨਾਲ ਵੀ ਵਪਾਰ ਕਰੋ, ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ। ਇਸ ਤੋਂ ਬਾਅਦ ਪੁਤਿਨ ਨੇ ਕਹਿਤਾ ਵੀ ਠੀਕ ਆ, ਜਾਓ ਤੁਸੀਂ, ਅਸੀਂ ਤੁਹਾਡੇ ਨਾਲ ਵੀ ਵਪਾਰ ਕਰਾਂਗੇ। ਹੁਣ ਦੇਖਾਂਗੇ ਅਮਰੀਕਾ ਪਾਕਿਸਤਾਨ ਦੇ ਉੱਤੇ ਟੈਰਿਫ ਲਾਊਗਾ ਨਾ। ਅਮਰੀਕਾ ਪਾਕਿਸਤਾਨ ਦੇ ਉੱਤੇ ਕਦੇ ਟੈਰਿਫ ਨਹੀਂ ਲਾਊਗਾ। ਇਹਦਾ ਸਾਰਾ ਜਿਹੜਾ ਨੁਕਸਾਨ ਹੈ ਉਹ ਭਾਰਤ ਦਾ ਹੋਣਾ, ਕਿਉਂਕਿ ਉਹ ਮੋਦੀ ਦੇ ਕਰਕੇ ਹੋ ਰਿਹਾ। ਜਿੱਥੇ ਜਿੱਥੇ ਮੋਦੀ ਗਿਆ, ਉੱਥੇ ਉੱਥੇ ਹੀ ਭਾਰਤ ਨੂੰ ਹਮੇਸ਼ਾ ਘਾਟਾ ਪਿਆ, ਕਦੇ ਵੀ ਭਾਰਤ ਦਾ ਫਾਇਦਾ ਨਹੀਂ। ਤੇ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।